ਸਾਰੀ ਪਾਰਟੀਆਂ ਦਾ ਕੰਮ ਕਰਨ ਡਏ ਆ, ਜੋ ਵੀ ਆਪਣਾ ਸਰਕਲ ਆ ਚੱਲੀ ਜਾ ਰਿਹਾ। ਸ਼ਾਮੀ ਜਦੋਂ ਤੱਕ ਥੱਕੀਦਾ ਨਹੀਂ, ਮਾਲਕ ਵੀ ਕਹਿੰਦਾ ਲੱਗੇ ਰਹੋ। ਤੇ ਸਾਨੂੰ ਤੇ ਕੁਛ ਮਿਲਣਾ ਨਹੀਂ ਆ, ਜਿਨ੍ਹਾਂ ਨੇ ਫਾਇਦਾ ਚੱਕਣਾ ਚੱਕ ਲੈਣਾ ਵਾ। ਪਾਰਟੀ ਕੋਈ ਵੀ ਜਿੱਤੇ ਸਾਡੇ ਕੋਲੋਂ, ਸਾਨੂੰ ਤੇ ਇਹੋ ਹੀ ਗਾ ਵਾ, ਜੇ ਦੋਗੇ ਸਾਨੂੰ ਅਧੀਆ ਤੇ ਕੰਮ ਕਰਾਂਗੇ ਵਧੀਆ, ਜੇ ਦੋਗੇ ਸਾਨੂੰ ਬੋਤਲ ਤੇ ਕੰਮ ਕਰਾਂਗੇ ਟੋਟਲ, ਜੇ ਦੋਗੇ ਸਾਨੂੰ ਪਊਆ ਆਪਾਂ ਸੋਵਾਂਗੇ ਅਰਮਾਨ ਨਾਲ, ਕੰਮ ਕਰੇਗਾ ਤੁਹਾਡਾ ਭਈਆ।
ਇਹ ਬੋਰਡ ਜਿਹੜੇ ਬਣਾਏ ਜਾ ਰਹੇ ਨੇ, ਜ਼ਿਆਦਾਤਰ ਕਿਹੜੀਆਂ ਪਾਰਟੀਆਂ ਦੇ ਤੁਹਾਨੂੰ ਆਰਡਰ ਆਏ ਨੇ? ਚੋਣ ਪ੍ਰਚਾਰ ਦੇ ਦੌਰਾਨ ਹੀ ਤੇਜ਼ੀ ਰਹਿੰਦੀ ਹੈ ਜਾਂ ਆਮ ਦਿਨਾਂ ਦੇ ਵਿੱਚ ਵੀ ਜਿਹੜੇ ਰਾਜਨੇਤਾ ਨੇ ਉਹ ਬੋਰਡ ਬਣਾਉਂਦੇ ਨੇ?
ਉਹ ਮਾੜਾ ਮੋਟਾ ਚੱਲਦਾ ਰਹਿੰਦਾ ਕੋਈ।
ਮੈਨੂੰ ਇਹ ਦੱਸੋ, ਜਿਹੜੇ ਪੈਸੇ ਨੇ ਐਡਵਾਂਸ ਲਿੱਤੇ ਜਾਂਦੇ ਨੇ ਬੋਰਡ ਬਣਾਉਣ ਦੇ ਜਾਂ ਬਾਅਦ ਵਿੱਚ ਲਏ ਜਾਂਦੇ ਨੇ?
ਇਹ ਤੇ ਐਡਵਾਂਸ ਹੀ ਆ ਜਾਂਦੇ, ਬਾਅਦ ਚ ਤੇ ਮਿਲਦੇ ਨਹੀਂ ਆ। ਬਾਅਦ ਚ ਕਹਿੰਦਾ ਮੈਂ ਹਾਰ ਹੀ ਗਿਆ ਤੇ ਦਵਾਂਗੇ।
ਜਨਤਾ ਦੇ ਦਰਬਾਰ ਤਾਂ ਜਿਹੜੇ ਉਮੀਦਵਾਰ ਨੇ ਜਾਂਦੇ ਨੇ ਵੱਡੇ ਵਾਅਦੇ, ਵੱਡੇ ਦਾਅਵਿਆਂ ਦੇ ਨਾਲ, ਤੇ ਉੱਥੇ ਬੋਰਡ ਜਿਹੜੇ ਲਾਏ ਜਾਂਦੇ ਨੇ, ਉੱਤੇ ਹੀ ਵੱਡੇ ਵੱਡੇ ਵਾਅਦੇ ਤੇ ਦਾਅਵੇ ਲਿਖੇ ਜਾਂਦੇ ਨੇ।
ਦਾਅਵੇ ਲਿਖੇ ਨੇ, ਲੋਕਾਂ ਨੇ ਲਵਾਣੇ ਹੀ ਆ। ਕੱਲ੍ਹ ਨੂੰ ਉਹਨੇ ਫਲੈਕਸਾਂ ਕੰਮ ਆਉਣਗੇ, ਹੋਰ ਕੀ ਹੋਏਗਾ? ਲਵਾਣੇ ਤਾਂ ਹੋ ਗਏ ਹੀ ਆ, ਪਰ ਹੈ ਨਹੀਂ ਉਹ ਗੱਲਬਾਤ ਨਹੀਂ ਗਿਆ ਐਤਕੀ, ਕਿਸੇ ਦਾ ਕੋਈ ਮਾਹੌਲ ਨਹੀਂ ਗਾ।
ਜਿਹੜਾ ਜਿੱਤ ਜਾਂਦਾ ਉਹ ਵਧਾਈ ਦੇ ਤੌਰ ਤੇ ਵੱਧ ਪੈਸੇ ਵੀ ਦੇ ਜਾਂਦਾ ਜਾਂ ਉਹ ਵੀ ਪੈਸੇ ਤੇ ਲਾਰਾ ਲੱਪਾ ਲਾਉਂਦਾ ਬਾਅਦ 'ਚ?
ਵੱਧ ਤੇ ਉਹ ਮਠਿਆਈ ਦੇ ਡੱਬੇ ਦੇ ਜੂਗਾ, ਤੇ ਜਾਂ ਕਈ ਵਧਾਈ ਦੇ ਬੋਰਡ ਲਵਾਏ ਤੇ ਕੋਈ ਚਾਹ ਪਾਣੀ ਮੰਗ ਲਿਆ ਤੇ ਬੋਤਲ ਦੇ ਦੇਣਗੇ ਵੱਧ ਤੋਂ ਵੱਧ।
ਇਹ ਆਰਡਰ ਦੇਣ ਲਈ ਰਾਜਨੇਤਾ ਦੇ ਆਪ ਵੀ, ਉਮੀਦਵਾਰ ਵੀ ਪਹੁੰਚਦੇ ਨੇ ਜਾਂ ਉਹਨਾਂ ਦੇ ਚੇਲੇ ਬਾਲੇ ਹੀ ਪਹੁੰਚਦੇ, ਆਰਡਰ ਦਿੰਦੇ ਨੇ? ਕਿਉਂਕਿ ਵੋਟਾਂ ਦੇ ਵਿੱਚ ਤਾਂ ਹਰ ਥਾਂ ਤੇ, ਹਰ ਬੂਹੇ ਦੇ ਦਰਵਾਜ਼ੇ ਤੇ ਜਾਂਦੇ ਨੇ, ਹੱਥ ਜੋੜੇ ਜਾਂਦੇ ਨੇ ਤੇ ਵੋਟਾਂ ਲੈਣ ਵਾਸਤੇ। ਜਦੋਂ ਬੋਰਡ ਬਣਾਉਣੇ ਨੇ, ਉਮੀਦਵਾਰ ਆਪ ਆਉਂਦਾ ਜਾਂ?
ਚੇਲੇ ਬਾਲਕ ਹੀ ਹੁੰਦੇ ਆ, ਉਮੀਦਵਾਰ ਆਪ ਨਹੀਂ ਹੁੰਦਾ ਕਦੀ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਸਲੀਅਤ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਹਰ ਉਮੀਦਵਾਰ ਜਿਹੜਾ ਜਨਤਾ ਦੇ ਦਰਬਾਰ ਜਾ ਰਿਹਾ ਆਪਣੇ ਮੁੱਦਿਆਂ ਨੂੰ ਲੈ ਕੇ, ਤਾਂ ਉੱਥੇ ਹੀ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੱਡੇ ਵੱਡੇ ਬੋਰਡ ਲਾਏ ਜਾ ਰਹੇ ਨੇ ਚੋਣ ਪ੍ਰਚਾਰ ਦੇ ਲਈ। ਤੇ ਉਸੇ ਚੋਣ ਪ੍ਰਚਾਰ ਦੇ ਦੌਰਾਨ ਜਿਹੜੇ ਬੋਰਡ ਬਣਾਉਂਦੇ ਨੇ, ਉੱਥੇ ਪਹੁੰਚੇ ਹੋਏ ਆ, ਜਿੱਥੇ ਦੇ ਹਰ ਪਾਰਟੀ ਦੇ ਨੁਮਾਇੰਦਿਆਂ ਦੇ ਬੋਰਡ ਬਣਾਏ ਜਾ ਰਹੇ ਨੇ ਅਤੇ ਉਮੀਦਵਾਰਾਂ ਵੱਲੋਂ ਆਪਣੇ ਵਾਅਦੇ ਅਤੇ ਦਾਅਵਿਆਂ ਦਾ ਜਿਹੜਾ ਦੱਸਿਆ ਜਾ ਰਿਹਾ ਜੀ, ਇਹਨਾਂ ਵਾਅਦਿਆਂ ਅਤੇ ਦਾਅਵਿਆਂ ਦੇ ਨਾਲ ਉਹ ਜਨਤਾ ਦੇ ਦਰਬਾਰ ਜਾ ਰਹੇ ਨੇ। ਤਾਂ ਚੋਣ ਪ੍ਰਚਾਰ ਦੇ ਵਿੱਚ ਸਭ ਤੋਂ ਅਹਿਮ ਰੋਲ ਰਹਿੰਦਾ ਹੈ ਹੋਰਡਿੰਗ ਬੋਰਡ ਦਾ, ਕਿਉਂਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਥਾਂ ਥਾਂ ਤੇ ਇਹੋ ਜਿਹੇ ਬੋਰਡ ਲਾਏ ਜਾਂਦੇ ਨੇ ਜਿਨ੍ਹਾਂ ਨਾਲ ਚੋਣ ਪ੍ਰਚਾਰ ਹੁੰਦਾ ਹੈ। ਤਾਂ ਗੱਲਬਾਤ ਕਰਦੇ ਹਾਂ ਜਿਹੜੇ ਵੀਰ ਚੋਣ ਪ੍ਰਚਾਰ ਦੇ ਦੌਰਾਨ ਬੋਰਡ ਬਣਾ ਰਹੇ ਨੇ ਉਹਨਾਂ ਨਾਲ। ਹਾਂਜੀ ਭਾਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰੇਮ ਕੁਮਾਰ ਜੀ।
ਪ੍ਰੇਮ ਜੀ, ਮੈਨੂੰ ਇਹ ਦੱਸੋ, ਕਿੰਨੀ ਕੁ ਤੇਜ਼ੀ ਆਈ ਹੈ ਚੋਣ ਪ੍ਰਚਾਰ ਦੇ ਦੌਰਾਨ ਜਿਹੜੇ ਆਪਾਂ ਹੋਰਡਿੰਗ ਬੋਰਡ ਬਣਾ ਰਹੇ ਹਾਂ?
ਆਹ ਤੇਜ਼ੀ ਇਸ ਤਰ੍ਹਾਂ ਵਾ ਕਿ ਆਪਾਂ ਸਵੇਰੇ ਲੱਗੀਦਾ 4-5 ਵਜੇ, ਰਾਤੀ 11-12 ਵੱਜ ਜਾਂਦੇ ਆ। ਠੀਕ ਹੈ ਜੀ।
ਸਾਰੀ ਪਾਰਟੀਆਂ ਦਾ ਕੰਮ ਕਰਨੇ ਆ, ਜੋ ਵੀ ਆਪਣਾ ਸਰਕਲ ਚੱਲੀ ਜਾ ਰਿਹਾ। ਸ਼ਾਮੀ ਜਦੋਂ ਤੱਕ ਥੱਕੇਦਾ ਨਹੀਂ, ਮਾਲਕ ਵੀ ਕਹਿੰਦਾ ਲੱਗੇ ਰਹੋ। ਤੇ ਸਾਨੂੰ ਤੇ ਕੁਛ ਮਿਲਣਾ ਨਹੀਂ ਆ, ਜਿਨ੍ਹਾਂ ਨੇ ਫਾਇਦਾ ਚੱਕਣਾ ਚੱਕ ਲੈਣਾ ਵਾ। ਪਾਰਟੀ ਕੋਈ ਵੀ ਜਿੱਤੇ ਸਾਡੇ ਕੋਲੋਂ, ਸਾਨੂੰ ਤੇ ਇਹੋ ਹੀ ਗਾ ਵਾ, ਜੇ ਦੋਗੇ ਸਾਨੂੰ ਵਧੀਆ ਤੇ ਕੰਮ ਕਰਾਂਗੇ ਵਧੀਆ, ਜੇ ਦੋਗੇ ਸਾਨੂੰ ਬੋਤਲ ਤੇ ਕੰਮ ਕਰਾਂਗੇ ਟੋਟਲ, ਜੇ ਦੋਗੇ ਸਾਨੂੰ ਪਊਆ ਆਪਾਂ ਸੋਵਾਂਗੇ ਅਰਮਾਨ ਨਾਲ, ਕੰਮ ਕਰੇਗਾ ਤੁਹਾਡਾ ਭਈਆ।
ਤੇ ਮੈਨੂੰ ਇਹ ਦੱਸੋ ਜੀ, ਚੋਣਾਂ ਦੇ ਦੌਰਾਨ ਬੜੇ ਵੱਡੇ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਨੇ, ਇਹ ਬੋਰਡ ਜਿਹੜੇ ਬਣਾਏ ਜਾ ਰਹੇ ਨੇ, ਜ਼ਿਆਦਾਤਰ ਕਿਹੜੀਆਂ ਪਾਰਟੀਆਂ ਦੇ ਤੁਹਾਨੂੰ ਆਰਡਰ ਆਏ ਨੇ?
ਸਾਨੂੰ ਤਕਰੀਬਨ ਸਾਰੀ ਪਾਰਟੀਆਂ ਦੇ ਆਰਡਰ ਗਏ ਆ, ਥੋੜ੍ਹੇ ਥੋੜ੍ਹੇ ਸਾਰੇ ਬਣਵਾਈ ਜਾਣ ਡੇ ਆ। ਪੱਕੀ ਪਾਰਟੀ ਵੱਲੋਂ ਸਾਨੂੰ ਪਤਾ ਨਹੀਂ, ਉਹ ਤੇ ਮਾਲਕਾਂ ਨੂੰ ਪਤਾ ਵਾ। ਸਾਡਾ ਤੇ ਕੰਮ ਹੈਗਾ ਵਾ ਕਰੀ ਜਾਣਾ, ਕਰੀ ਜਾਣਾ, ਜਦੋਂ ਥੱਕ ਜਾਣਾ ਪੈਗ ਲਾ ਕੇ ਸੌ ਜਾਣਾ।
ਇਹ ਪਿੰਡਾਂ 'ਚੋਂ ਹੀ ਆਰਡਰ ਆ ਰਹੇ ਜਾਂ ਸ਼ਹਿਰਾਂ 'ਚੋਂ ਵੀ ਆ ਰਹੇ ਨੇ?
ਇਹ ਤੇ ਮਾਲਕਾਂ ਨੂੰ ਪਤਾ, ਸਾਨੂੰ ਤੇ ਇਹੋ ਹੀ ਪਤਾ ਕਿ ਫੈਕਟਰੀ ਕੰਮ ਕਰਨਾ ਵਾ, ਸਵੇਰੇ ਆਪਾਂ ਆਏ ਨਾ ਕਰੀ ਜਾਣਾ।
ਜੀ, ਮੈਨੂੰ ਇਹ ਦੱਸੋ, ਚੋਣ ਪ੍ਰਚਾਰ ਦੇ ਦੌਰਾਨ ਹੀ ਤੇਜ਼ੀ ਰਹਿੰਦੀ ਹੈ ਜਾਂ ਆਮ ਦਿਨਾਂ ਦੇ ਵਿੱਚ ਵੀ ਜਿਹੜੇ ਰਾਜਨੇਤਾ ਨੇ ਉਹ ਬੋਰਡ ਬਣਾਉਂਦੇ ਨੇ?
ਉਹ ਮਾੜਾ ਮੋਟਾ ਚੱਲਦਾ ਰਹਿੰਦਾ, ਕੋਈ ਆ ਜਾਂਦਾ ਤੇ ਲੱਗਦੇ ਰਹਿੰਦੇ ਆ। ਤੇ ਬਾਕੀ ਸਾਡਾ ਕੰਪਨੀਆਂ ਦਾ ਕੰਮ ਹੈਗਾ ਵਾ, ਕਰੀ ਜਾਈਦਾ।
ਮੈਨੂੰ ਇਹ ਦੱਸੋ, ਜਿਹੜੇ ਪੈਸੇ ਨੇ ਐਡਵਾਂਸ ਲਿੱਤੇ ਜਾਂਦੇ ਨੇ ਬੋਰਡ ਬਣਾਉਣ ਦੇ ਜਾਂ ਬਾਅਦ ਵਿੱਚ ਲਏ ਜਾਂਦੇ ਨੇ?
ਇਹ ਤੇ ਐਡਵਾਂਸ ਹੀ ਆ ਜਾਂਦੇ, ਬਾਅਦ ਚ ਤੇ ਮਿਲਦੇ ਨਹੀਂ ਆ। ਬਾਅਦ ਚ ਕਹਿੰਦਾ ਮੈਂ ਹਾਰ ਹੀ ਗਿਆ ਤੇ ਦਵਾਂ। ਬਾਅਦ ਚ ਅਗਲੇ ਕਹਿੰਦੇ ਆ ਕਿ ਜਦੋਂ ਆਪਾਂ ਹਾਰ ਹੀ ਗਏ ਤੇ ਪੈਸੇ ਕਿੱਥੋਂ ਆਉਣੇ ਆ? ਕਈ ਵਾਰੀ ਮਾਲਕਾਂ ਦੇ ਪੈਸੇ ਡੁੱਬੇ ਵੀ ਆ ਤੇ ਕਈ ਵਧੇ ਵੀ ਆ।
ਮੈਨੂੰ ਇਹ ਦੱਸੋ, ਹਾਰਨ ਵਾਲਾ ਤੇ ਚਲੋ ਪੈਸੇ ਮਾਰ ਜਾਂਦਾ, ਤੇ ਜਿਹੜਾ ਜਿੱਤ ਜਾਂਦਾ ਉਹ ਵਧਾਈ ਦੇ ਤੌਰ ਤੇ ਵੱਧ ਪੈਸੇ ਵੀ ਦੇ ਜਾਂਦਾ ਜਾਂ ਉਹ ਵੀ ਪੈਸੇ ਦੇ ਲਾਰਾ ਲੱਪਾ ਲਾਉਂਦਾ ਬਾਅਦ 'ਚ?
ਵੱਧ ਤੋਂ ਵੱਧ ਡੱਬਾ ਦੇ ਜਾਏਗਾ, ਹੋਰ ਕੀ ਕਰੇਗਾ? ਮਠਿਆਈ ਦਾ ਡੱਬਾ ਦੇ ਜਾਏਗਾ, ਪੈਸੇ ਤੇ ਉਨੇ ਹੀ ਦੇਣੇ ਜਿੰਨੇ ਬਣਦੇ ਉਹਦੇ।
ਮਤਲਬ ਪੈਸੇ ਹਾਰਨ ਤੋਂ ਬਾਅਦ ਮਾਰੇ ਜ਼ਰੂਰ ਜਾਂਦੇ ਆ, ਜਿੱਤਣ ਤੋਂ ਬਾਅਦ ਵੱਧ ਨਹੀਂ ਦਿੱਤੇ ਜਾਂਦੇ।
ਵੱਧ ਨਹੀਂ ਦਿੱਤੇ ਜਾਂਦੇ। ਵੱਧ ਤੇ ਉਹ ਮਠਿਆਈ ਦੇ ਡੱਬੇ ਦੇ ਜਾਊਗਾ, ਤੇ ਜਾਂ ਕਈ ਵਧਾਈ ਦੇ ਬੋਰਡ ਲਵਾਏ ਤੇ ਕੋਈ ਬੰਦੇ ਨੇ ਚਾਹ ਪਾਣੀ ਮੰਗ ਲਿਆ ਤੇ ਬੋਤਲ ਦੇ ਦੇਣਗੇ ਵੱਧ ਤੋਂ ਵੱਧ। ਪੈਸੇ ਨਹੀਂ ਪੂਰੇ ਮਿਲਦੇ।
ਕਿੰਨੇ ਕਿੰਨੇ ਸਾਈਜ਼ ਦੇ ਬੋਰਡ ਬਣਾਏ ਜਾ ਰਹੇ ਹੁਣ? ਵੱਧ ਤੋਂ ਵੱਧ ਵੱਡੇ ਤੋਂ ਵੱਡਾ ਕਿਹੜਾ ਸਾਈਜ਼ ਦਾ ਬੋਰਡ ਬਣਾਇਆ ਜਾ
ਸਾਡੇ ਕੋਲ 50 ਬਾਈ 10 ਦਾ, ਵੱਡੇ ਤੋਂ ਵੱਡਾ ਸਾਈਜ਼ 50 10, 30 10, 30 ਬਾਈ 30 ਹੋਲਡਿੰਗਾਂ ਲੱਗੀਆਂ ਜਾਣੀਆਂ, ਬਣੀ ਜਾਣੀਆਂ ਵਾ।
ਪ੍ਰੇਮ ਜੀ, ਇਹ ਆਰਡਰ ਦੇਣ ਲਈ ਰਾਜਨੇਤਾ ਦੇ ਆਪ ਵੀ, ਉਮੀਦਵਾਰ ਵੀ ਪਹੁੰਚਦੇ ਨੇ ਜਾਂ ਉਹਨਾਂ ਦੇ ਚੇਲੇ ਬਾਲੇ ਹੀ ਪਹੁੰਚਦੇ, ਆਰਡਰ ਦਿੰਦੇ ਨੇ? ਕਿਉਂਕਿ ਵੋਟਾਂ ਦੇ ਵਿੱਚ ਤਾਂ ਹਰ ਥਾਂ ਦੇ, ਹਰ ਬੂਹੇ ਦੇ ਦਰਵਾਜ਼ੇ ਤੇ ਜਾਂਦੇ ਨੇ, ਹੱਥ ਜੋੜੇ ਜਾਂਦੇ ਨੇ ਤੇ ਵੋਟਾਂ ਲੈਣ ਵਾਸਤੇ। ਜਦੋਂ ਬੋਰਡ ਬਣਾਉਣੇ ਨੇ, ਉਮੀਦਵਾਰ ਆਪ ਆਉਂਦਾ ਜਾਂ?
ਚੇਲੇ ਬਾਲਕ ਹੀ ਆਉਂਦੇ ਆ, ਉਮੀਦਵਾਰ ਆਪ ਨਹੀਂ ਹੁੰਦਾ ਕਦੀ ਵੀ। ਇਹ ਤੇ ਜਿਸ ਤਰ੍ਹਾਂ ਕਿ ਪਾਰਟੀ ਨੇ ਪੈਸੇ ਭਰੇ ਆ, ਅੱਗੇ ਜਿਹੜੇ ਉਹਨਾਂ ਦੇ ਥੱਲੇ ਹੁੰਦੇ ਆ, ਉਹੋ ਹੀ ਬੋਰਡ ਲਵਾਉਂਦੇ ਆ। ਉਮੀਦਵਾਰ ਬਹੁਤ ਘੱਟ ਲਵਾਉਂਦਾ ਬੋਰਡ। ਉਹਨੂੰ ਪਤਾ ਮੈਂ ਖਲੋ ਗਿਆ ਵਾਂ, ਮੈਂ ਸਾਈਡ ਤੇ ਹੈਗਾ। ਉਹਨੇ ਪਹਿਲਾਂ ਹੀ ਇੰਨੇ ਹੀ ਗੱਲਾਂ ਕਰ ਲੈਂਦੀਆਂ ਹੁੰਦੀਆਂ। ਇਹ ਕੰਮ ਉਹੋ ਹੀ ਕਰਦੇ ਆ, ਚੇਲੇ ਬਾਲਕ ਹੀ ਕਰਦੇ ਆ।
ਸਵੇਰੇ ਕਿੰਨੇ ਵਜੇ ਤੋਂ ਸ਼ੁਰੂਆਤ ਹੋ ਜਾਂਦੀ ਤੁਹਾਡੇ ਇਹ ਕੰਮ ਦੀ ਤੇ ਰਾਤੀ ਕਿੰਨੇ ਵਜੇ ਤਾਈਂ ਬਣਾਉਂਦੇ ਨੇ?
ਸਵੇਰੇ ਸਰ 5-6 ਵਜੇ ਕੀ ਸ਼ੁਰੂਆਤ ਹੋ ਜਾਂਦੀ ਆ। ਇਹ ਤੇ ਇਸ ਤਰ੍ਹਾਂ ਵਾ, ਬੰਦਾ ਕੋਈ ਥੱਕ ਗਿਆ, ਉਹਨੂੰ ਕਹੇ ਰੈਸਟ ਕਰ ਲੈ ਤੂੰ, ਥੋੜ੍ਹੀ ਦੇਰ ਬਾਅਦ ਆ ਜਾਈਂ। ਬਾਕੀ
ਕਿੰਨੀ ਲੇਬਰ ਲੱਗੀ ਹੈ ਇੱਥੇ ਟੋਟਲ ਹੁਣ?
ਸਾਡੇ ਕੋਲ 25-30 ਮੁੰਡੇ ਦੀ ਲੇਬਰ ਹੈਗੀ ਹੈ।
ਤੇ ਤੁਹਾਨੂੰ ਕਿੰਨਾ ਚਿਰ ਹੋ ਚੱਲਿਆ ਬੋਰਡ ਬਣਾਉਂਦੇ?
ਸਾਨੂੰ ਜੀ, ਮੈਨੂੰ ਤੇ ਘੱਟ ਹੀ ਟਾਈਮ ਹੋਇਆ, ਮੇਰੇ ਹਿਸਾਬ ਨਾਲ 20 ਕੁ ਸਾਲ ਹੋਏ ਮੈਨੂੰ ਤੇ। ਉਹ ਮੁੰਡੇ ਨੂੰ 35 ਕੁ ਸਾਲ ਹੋ ਗਏ ਜੇ, ਉਹ ਮੁੰਡੇ ਨੂੰ।
ਜ਼ਰੂਰ ਜੀ, ਚੋਣ ਪ੍ਰਚਾਰ ਦੇ ਦਿਨ ਨੇੜੇ ਨੇ, ਤਾਂ ਚੋਣ ਪ੍ਰਚਾਰ ਦੇ ਵਿੱਚ ਰਾਜਨੇਤਾ, ਉਮੀਦਵਾਰ ਵੱਧ ਤੋਂ ਵੱਧ ਆਪਣੇ ਬੋਰਡ ਬਣਾ ਰਹੇ ਨੇ, ਹੋਰਡਿੰਗ ਲਵਾ ਰਹੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਜਿੱਥੇ ਚੋਣ ਪ੍ਰਚਾਰ ਦੇ ਦੌਰਾਨ ਜਨਤਾ ਦੇ ਦਰਬਾਰ ਆਪ ਜਾ ਰਹੇ ਨੇ ਲੀਡਰ, ਉੱਥੇ ਹੀ ਸਭ ਤੋਂ ਵੱਡੀ ਜਿਹੜੇ ਆ ਬੋਰਡ ਲਵਾਏ ਜਾਂਦੇ ਨੇ। ਬੋਰਡ ਜਿਹੜੇ ਨੇ ਤਰ੍ਹਾਂ ਤਰ੍ਹਾਂ ਦੇ ਪਾਰਟੀਆਂ ਨੇ, ਹਰ ਤਰ੍ਹਾਂ ਦੀ ਪਾਰਟੀ ਜਿਹੜੀ ਵੀ ਹੈ, ਆਜ਼ਾਦ ਉਮੀਦਵਾਰ ਹੈ, ਚਾਹੇ ਵੱਡੀ ਪਾਰਟੀ ਦਾ ਨੁਮਾਇੰਦਾ, ਉਹ ਵੀ ਆਪਣਾ ਜਿਹੜਾ ਬੋਰਡ ਜ਼ਰੂਰ ਲਾਉਂਦਾ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਸੰਨੀ।
ਸੰਨੀ ਵੀਰ ਜੀ, ਕਿਵੇਂ ਆ, ਕਿੰਨੀ ਕੁ ਤੇਜ਼ੀ ਆ ਚੋਣ ਪ੍ਰਚਾਰ ਦੇ ਦੌਰਾਨ ਬੋਰਡ ਬਣਾਉਂਦੇ?
ਤੇਜ਼ੀ ਕੁਛ ਨਹੀਂ ਹੈ, ਜੋ ਕੰਮ ਆਂਦਾ ਸੀ ਪਹਿਲੇ ਉਹ ਚੀਜ਼ ਨਹੀਂ ਹੈਗੀ। ਇਸ ਟਾਈਮ ਕੰਮ ਕੁਛ ਨਹੀਂ ਹੈਗਾ, ਬਹੁਤ ਘੱਟ ਕੰਮ ਹੈਗਾ। ਇਸ ਟਾਈਮ ਤਾਂ ਆਪਾਂ ਆਪ ਸੋਚਦੇ ਪਏ ਕਿ ਕੀ ਬਣਦਾ ਪਿਆ, ਕੋਈ ਜ਼ੋਰ ਨਹੀਂ, ਕੋਈ ਕੁਛ ਨਹੀਂ। ਨਹੀਂ ਤਾਂ ਸਾਡੇ ਸੌਣ ਦਾ ਟਾਈਮ ਨਹੀਂ ਮਿਲਦਾ ਸਾਨੂੰ ਤੇ। ਇਸ ਟਾਈਮ ਤਾਂ ਅਸੀਂ ਆਰਾਮ ਨਾਲ ਸੌਂਦੇ, ਆਰਾਮ ਨਾਲ ਉੱਠ ਕੇ ਆ ਰਹੇ ਨੇ।
ਕਿੰਨਾ ਚਿਰ ਹੋ ਚੱਲਿਆ ਤੁਹਾਨੂੰ ਇਸ ਬੋਰਡ ਬਣਾਉਂਦੇ ਆ?
ਮੈਨੂੰ 20 ਸਾਲ ਹੋ ਚੱਲੇ, 25 ਸਾਲ ਹੋ ਚੱਲੇ ਆ।
25 ਸਾਲ ਦੇ ਵਿੱਚ ਬੜੇ ਵਾਰ ਚੋਣਾਂ ਹੋਈਆਂ ਨੇ, ਵਿਧਾਨ ਸਭਾ ਦੀਆਂ ਹੁੰਦੀਆਂ ਨੇ, ਲੋਕ ਸਭਾ ਦੀਆਂ ਹੁੰਦੀਆਂ ਨੇ, ਪੰਚਾਇਤੀ ਹੁੰਦੀਆਂ ਨੇ, ਐਮਸੀ ਦੀਆਂ ਹੁੰਦੀਆਂ ਨੇ, ਤਾਂ ਇਸ ਵਾਰੀ ਚੋਣਾਂ ਦੇ ਵਿੱਚ ਕਿੰਨਾ ਕੁ ਮਾਹੌਲ ਤੇਜ਼ ਹੈ ਤੇ ਪੁਰਾਣੀਆਂ ਜੇ?
ਨਾ, ਕੁਛ ਨਹੀਂ ਹੈਗਾ ਜੇ, ਇਹ ਆਮ ਕੰਮ ਹੈਗਾ। ਜਿਸ ਤਰ੍ਹਾਂ ਹੀ ਇੱਕ ਕੋਈ ਲੀਡਰ ਆਂਦਾ ਵਾ, ਕਿਸੇ ਵੇਲੇ ਮੋਦੀ ਆ ਗਿਆ, ਕੋਈ ਆ ਗਿਆ, ਇੰਨਾ ਕੰਮ ਸਾਨੂੰ ਵੈਸੇ ਆਂਦਾ, ਪਰ ਉਹ ਕੰਮ ਨਹੀਂ ਆ ਜਿਹੜਾ ਇਸ ਟਾਈਮ ਆਉਣਾ ਚਾਹੀਦਾ ਬਿਲਕੁਲ ਵੀ।
ਮਤਲਬ ਜਿਵੇਂ ਕਿ ਪਿੰਡਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਪਹਿਲਾਂ ਬੋਰਡ ਹੁੰਦੇ ਸੀ, ਇਸ਼ਤਿਹਾਰ ਲਾਏ ਜਾਂਦੇ ਸੀ, ਉਹ ਓਨਾ ਨਹੀਂ ਰਹੀ ਤੇਜ਼ੀ?
ਉਨੀ ਤੇਜ਼ੀ ਨਹੀਂ ਹੈਗੀ ਬਿਲਕੁਲ ਵੀ, ਕੰਮ ਹੈ ਨਹੀਂ ਇਸ ਟਾਈਮ, ਕੁਛ ਵੀ ਨਹੀਂ ਹੈਗਾ।
ਕੀ ਸਮਝਦੇ ਹੋ, ਪਰ ਜਨਤਾ ਦੇ ਦਰਬਾਰ ਤਾਂ ਜਿਹੜੇ ਉਮੀਦਵਾਰ ਨੇ ਜਾਂਦੇ ਨੇ ਵੱਡੇ ਵਾਅਦੇ, ਵੱਡੇ ਦਾਅਵਿਆਂ ਦੇ ਨਾਲ, ਤੇ ਉੱਥੇ ਬੋਰਡ ਜਿਹੜੇ ਲਾਏ ਜਾਂਦੇ ਨੇ, ਉੱਤੇ ਹੀ ਵੱਡੇ ਵੱਡੇ ਵਾਅਦੇ ਤੇ ਦਾਅਵੇ ਲਿਖੇ ਜਾਂਦੇ ਨੇ।
ਦਾਅਵੇ ਲਿਖੇ ਜਾਂਦੇ, ਲੋਕਾਂ ਨੇ ਲਵਾਉਣੇ ਹੀ ਆ, ਕੱਲ੍ਹ ਨੂੰ ਨੇ ਫਲੈਕਸਾਂ ਕੰਮ ਆਉਣਗੀਆਂ, ਹੋਰ ਕੀ ਹੋਏਗਾ? ਲਵਾਉਣੇ ਤਾਂ ਹੋ ਗਏ ਹੀ ਆ, ਪਰ ਹੈ ਨਹੀਂ ਉਹ ਗੱਲਬਾਤ ਨਹੀਂ ਗਿਆ ਐਤਕੀ, ਕਿਸੇ ਦਾ ਕੋਈ ਮਾਹੌਲ ਨਹੀਂ ਹੈਗਾ।
ਤੇ ਮੈਨੂੰ ਇਹ ਦੱਸੋ ਸਨੀ ਜੀ, ਜਿਵੇਂ ਕਿ ਹੁਣ ਚੋਣਾਂ ਦਾ ਦਿਨ ਚੱਲ ਰਹੇ ਨੇ, ਵੱਡੇ ਸਟਾਰ ਜਿਹੜੇ ਪ੍ਰਚਾਰ ਕਰਨ ਲਈ ਵੀ ਆਉਂਦੇ ਨੇ, ਜਿਵੇਂ ਮੋਦੀ ਜੀ ਆਉਣਗੇ ਜਾਂ ਬਾਦਲ ਜੀ ਆਉਣਗੇ ਜਾਂ ਹੋਰ ਵੀ ਜਿੰਨੇ ਵੀ ਵੱਡੇ ਵੱਡੇ ਸਟਾਰ ਨੇ ਉਹ ਆਉਂਦੇ ਨੇ, ਉਹਨਾਂ ਦਿਨਾਂ ਦੇ ਵਿੱਚ ਤੇਜ਼ੀ ਵੱਧ ਜਾਂਦੀ ਜਾਂ ਉਹ ਵੀ ਆਮ ਦੀ ਰੂਟੀਨ ਹੀ ਚੱਲਦੀ ਹੈ?
ਨਹੀਂ ਨਹੀਂ, ਤੇਜ਼ੀ ਨਹੀਂ ਵੱਧਦੀ, ਥੋੜ੍ਹਾ ਬਹੁਤਾ ਹੀ ਕੰਮ ਹੁੰਦਾ ਇਹਨਾਂ ਦੇ, ਵੱਧ ਤੋਂ ਵੱਧ 100, 150 ਹੋਰਡਿੰਗ ਬਸ, ਇਸ ਤੋਂ ਵੱਧ ਨਹੀਂ, ਕਿਉਂਕਿ ਐਤਕੀ ਕੰਮ ਹੈ ਹੀ ਨਹੀਂ ਬਿਲਕੁਲ ਵੀ। ਅੱਛਾ। ਨਹੀਂ ਤਾਂ ਜਿੰਨਾ ਕੰਮ ਸਾਡੇ ਕੋਲ ਹੋਣਾ ਚਾਹੀਦਾ ਨਾ, ਇੰਨਾ ਕੰਮ ਹੈਗਾ ਹੀ ਨਹੀਂ। ਐਤਕੀ ਲੇਬਰ ਵੀ ਜਿਹੜੀ ਕੋਲੋਂ ਦੇਣੀ ਪੈ ਰਹੀ ਆ, ਨਹੀਂ ਤਾਂ ਖਰਚਾ ਨਿਕਲ ਜਾਂਦਾ ਸੀ ਵਾਧੂ।
ਕਿੰਨੇ ਬੰਦੇ ਨੇ ਹੁਣ ਜਿਹੜੇ ਇੱਥੇ ਟੋਟਲ ਆਪਣਾ ਬਣਾ ਰਹੇ ਨੇ ਬੋਰਡ?
ਇਸ ਟਾਈਮ 20 ਬੰਦੇ ਹੈਗੇ ਨੇ, ਜਿਹੜੇ ਪੰਜ ਸੱਤ ਕੰਮ ਕਰਦੇ, ਪੰਜ ਸੱਤ ਐਨੂੰ ਘੁੰਮਦੇ ਪਏ ਆ, ਬਸ ਟਾਈਮ ਪਾਸ ਹੋ ਰਿਹਾ, ਕੰਮ ਨਹੀਂ ਹੋ ਰਿਹਾ।
ਮਤਲਬ ਉਹ ਮਾਹੌਲ ਨਹੀਂ ਆ, ਉਹ ਚੋਣਾਂ ਵਾਲਾ ਤੇਜ਼ੀ ਨਹੀਂ ਹੈ ਜਿਹੜੀ ਤੇਜ਼ੀ ਹੁੰਦੀ ਸੀ ਪਹਿਲਾਂ ਤੇ।
ਉਹ ਚੀਜ਼ ਨਹੀਂ ਹੈਗੀ ਨਾ, ਉਹ ਚੀਜ਼ ਅੱਗੇ ਕੋਈ ਮਾਹੌਲ ਲੱਗਦਾ ਪਿਆ ਕੀ ਬਣਨਾ ਕੀ ਨਹੀਂ ਬਣਨਾ। ਇਸ ਟਾਈਮ ਬਸ ਕਹੀਏ ਨਾ ਕੰਮ, ਕੰਮ ਨਹੀਂ ਹੈਗਾ ਕੋਈ।
ਤੇ ਸਨੀ ਜੀ, ਜਿਵੇਂ ਕਿ ਚੋਣਾਂ ਦੇ ਵਿੱਚ ਚਾਰ ਪੰਜ ਉਮੀਦਵਾਰ ਹੁੰਦੇ ਨੇ, ਜਿੱਤਣਾ ਤਾਂ ਇੱਕ ਉਮੀਦਵਾਰ ਨੇ ਹੁੰਦਾ ਹੈ। ਜਿਹੜੇ ਦੂਜੇ ਉਮੀਦਵਾਰ ਹੁੰਦੇ ਨੇ, ਉਹਨਾਂ ਦੇ ਬੋਰਡ ਬਣਾਏ ਹੁੰਦੇ ਨੇ, ਉਹਨਾਂ ਦੇ ਪੈਸੇ ਜਿਹੜੇ ਨੇ ਐਡਵਾਂਸ ਲੈਂਦੇ ਹੋ ਜਾਂ ਬਾਅਦ ਵਿੱਚ ਮਿਲ ਜਾਂਦੇ ਨੇ ਤੁਹਾਨੂੰ?
ਇਹ ਤਾਂ ਦੇਖੋ, ਜਿੰਨਾ ਕੁ ਆਰਡਰ ਮਿਲੀ ਜਾਂਦਾ, ਓਨੇ ਕੁ ਪੈਸੇ ਮਿਲੀ ਜਾਂਦੇ, ਕਿਉਂਕਿ ਬਾਅਦ 'ਚ ਮੁਸ਼ਕਿਲ ਹੀ ਹੁੰਦਾ ਵਾ।
ਕੋਈ ਰੱਖ ਜਾਂਦਾ ਵਿੱਚੋਂ, ਕੋਈ ਦੇ ਜਾਂਦਾ ਵਾ, ਕੋਈ ਬਸ ਇੱਦਾਂ ਵਾ। ਜਿੰਨਾ ਕੁ ਆਰਡਰ ਦਿੰਦੇ ਆ, ਓਨਾ ਕੁ ਮਿਲ ਹੀ ਜਾਂਦੇ ਆ। ਕੋਈ ਉਧਾਰ ਦਾ ਕੰਮ ਇੱਥੇ ਹੈਗਾ ਨਹੀਂ ਕੋਈ ਵੀ।
ਜਿਵੇਂ ਮੈਂ ਪ੍ਰੇਮ ਜੀ ਨੂੰ ਸਵਾਲ ਕੀਤਾ ਕਿ ਚਲੋ ਜਿੱਤਣ ਵਾਲਾ, ਹਾਰਨ ਵਾਲਾ ਤੇ ਪੈਸੇ ਮਾਰ ਜਾਂਦਾ ਜਾਂ ਨਹੀਂ ਦਿੰਦਾ ਜਾਂ ਲਾਰੇ ਲੱਪੇ ਲਾਉਂਦਾ, ਜਿੱਤਣ ਵਾਲਾ ਜਦੀ ਵੱਧ ਪੈਸੇ ਦੇ ਜਾਂਦਾ ਕਿ ਆਹ ਲਓ ਜੀ 500, 1000, 10,000 ਰੁਪਈਆ ਵੱਧ ਦੇ ਦਈਏ ਤੁਹਾਨੂੰ?
ਭਾਈ, ਇਹ ਚੀਜ਼ ਦਾ ਪਤਾ ਨਹੀਂ, ਕਿਉਂਕਿ ਅਸੀਂ ਤਾਂ ਆਪਣੀ ਮਿਹਨਤ ਲੈਣੀ, ਇਹ ਮਾਲਕਾਂ ਨੂੰ ਪਤਾ ਜਿਨ੍ਹਾਂ ਨੇ ਪੇਮੈਂਟਾਂ ਲੈਣੀਆਂ, ਕੀ ਲੈਣਾ, ਉਹਨੂੰ 10,000 ਵੱਧ ਦਿੱਤਾ, 50,000 ਵੱਧ ਦਿੱਤਾ, ਇਹ ਸਾਨੂੰ ਨਹੀਂ ਪਤਾ ਇਹ ਚੀਜ਼ ਦਾ। ਸਾਨੂੰ ਸਾਡੀ ਮਜ਼ਦੂਰੀ ਮਿਲਣੀ ਆ, ਉਹ ਸਾਨੂੰ ਮਿਲ ਜਾਂਦੀ ਕੰਮ ਕਰਨ ਦੇ ਹਿਸਾਬ ਨਾਲ।
ਸਨੀ ਜੀ, ਇਹ ਜ਼ਰੂਰ ਦੱਸਿਓ ਕਿ ਹੁਣ ਤੁਸੀਂ ਦੇਖਿਓ, ਸਾਰੀਆਂ ਪਾਰਟੀਆਂ ਦੇ ਉਮੀਦਵਾਰ ਤੁਹਾਡੇ ਤਾਈਂ ਪਹੁੰਚਦੇ ਨੇ, ਸਾਰਿਆਂ ਦੇ ਹੀ ਬੋਰਡ ਬਣਾਉਂਦੇ ਹੋ ਤੁਸੀਂ। ਇਸ ਵਾਰੀ ਜ਼ਿਆਦਾਤਰ ਕਿਹੜੇ ਉਮੀਦਵਾਰ ਨੇ ਬੋਰਡ ਬਣਾਉਣ ਦਾ ਆਰਡਰ ਦਿੱਤਾ ਤੁਹਾਨੂੰ?
ਇਸ ਵਾਰ ਕੋਈ ਉਮੀਦਵਾਰ ਦਾ ਕੋਈ ਜ਼ਿਆਦਾ ਆਰਡਰ ਨਹੀਂ ਗਾ, ਸਭ ਬਰਾਬਰ ਦੇ ਚੱਲਣ ਦੇ ਆ। ਇਸ ਟਾਈਮ ਕੋਈ ਕਾਂਗਰਸ, ਬੀਜੇਪੀ, ਦੂਜਾ ਕੋਈ ਵੀ ਨਹੀਂ ਗਾ। ਇਸ ਟਾਈਮ ਬਹੁਤ ਢਿੱਲਾ ਕੰਮ ਚੱਲਣ ਦਿਆ।
ਆਜ਼ਾਦ ਉਮੀਦਵਾਰਾਂ ਦੇ ਵੀ ਆਏ ਆਰਡਰ ਜਾਂ ਸਿਰਫ ਪਾਰਟੀਆਂ ਦੇ ਉਮੀਦਵਾਰ ਜਿਹੜੇ?
ਪਾਰਟੀਆਂ ਦੇ ਹੀ ਆਏ ਆ, ਆਜ਼ਾਦ ਦੇ ਕੋਈ ਨਹੀਂ।
ਪਹਿਲਾਂ ਆਉਂਦੇ ਹੁੰਦੇ ਸੀ ਆਜ਼ਾਦ ਉਮੀਦਵਾਰ?
ਪਹਿਲੇ ਵੀ ਆਉਂਦੇ ਹੁੰਦੇ ਸੀ, ਐਤਕੀ ਕੋਈ ਨਹੀਂ ਆਇਆ ਆਜ਼ਾਦ ਦਾ ਇਸ ਟਾਈਮ।
ਬਹੁਤ ਬਹੁਤ ਧੰਨਵਾਦ। ਤਾਂ ਜ਼ਰੂਰ ਦੋਸਤੋ, ਅਸਲੀਅਤ ਜਾਣਨ ਲਈ ਪਹੁੰਚੇ ਸੀਗੇ। ਜਿਹੜੇ ਚੋਣ ਪ੍ਰਚਾਰ ਦੇ ਵਿੱਚ ਬੋਰਡ ਲਾਏ ਜਾਂਦੇ ਨੇ, ਚੋਣ ਪ੍ਰਚਾਰ ਦੋ ਤਰ੍ਹਾਂ ਤਿੰਨ ਤਰ੍ਹਾਂ ਦੇ ਹੁੰਦੇ ਨੇ, ਕਿਉਂਕਿ ਜਨਤਾ ਦੇ ਦਰਬਾਰ ਜਾਇਆ ਜਾਂਦਾ ਤਾਂ ਜਨਤਾ ਦੇ ਸਾਹਮਣੇ ਹੱਥ ਜੋੜੇ ਜਾਂਦੇ ਨੇ, ਤਾਂ ਉੱਥੇ ਹੀ ਜੇ ਜਨਤਾ ਦੇ ਸਾਹਮਣੇ ਹੱਥ ਜੋੜਦੇ ਨੇ ਉਮੀਦਵਾਰ, ਤਾਂ ਦੂਜੇ ਪਾਸੇ ਜਿਹੜਾ ਚੋਣ ਪ੍ਰਚਾਰ ਦੇ ਵਿੱਚ ਵਰਤੋਂ ਦੇ ਵਿੱਚ ਲਿਆਂਦੇ ਜਾਂਦੇ ਨੇ ਵੱਡੇ ਵੱਡੇ ਬੋਰਡ, ਜਿਹੜੇ ਕਿ ਹਰ ਮੋੜ ਤੇ, ਹਰ ਸ਼ਹਿਰ ਦੇ ਹਰ ਪੁਲ ਤੇ ਨਜ਼ਰ ਆਉਂਦੇ ਨੇ। ਸਾਰੀਆਂ ਹੀ ਪਾਰਟੀਆਂ ਜਿਹੜੀਆਂ ਨੇ ਚੋਣ ਪ੍ਰਚਾਰ ਦੇ ਵਿੱਚ ਜ਼ੋਰ ਲਾ ਦਿੰਦੀਆਂ ਨੇ, ਪੱਬਾਂ ਭਾਰ ਹੋਈਆਂ ਰਹਿੰਦੀਆਂ ਨੇ, ਪਰ ਚੋਣ ਪ੍ਰਚਾਰ ਦੇ ਵਿੱਚ ਜਿਹੜੇ ਬੋਰਡ ਬਣਾਉਣ ਵਾਲੇ ਨੇ ਉਹਨਾਂ ਦੀ ਅਸਲੀਅਤ ਜਾਣੀ ਹੈ ਕਿ ਇਸ ਵਾਰੀ ਉਹ ਜਿਹੜੇ ਪਹਿਲਾਂ ਦੀ ਤਰ੍ਹਾਂ ਜਿਹੜੇ ਆਰਡਰ ਨਹੀਂ ਮਿਲ ਰਹੇ ਉਹਨਾਂ ਨੂੰ, ਪਰ ਫਿਰ ਵੀ ਜਿਹੜੇ ਉਮੀਦਵਾਰ ਨੇ ਆਪਣਾ ਜ਼ੋਰ ਲਾ ਰਹੇ ਨੇ। ਜਨਤਾ ਨੇ ਫਤਵਾ ਦੇਣਾ ਹੈ, ਜਨਤਾ ਦੇ ਦਰਬਾਰ ਜਾ ਰਹੇ ਨੇ, ਜਨਤਾ ਹੀ ਜਨਾਰਦਨ ਹੁੰਦੀ ਹੈ, ਜਨਤਾ ਨੇ ਹੀ ਫਤਵਾ ਦੇਣਾ ਕਿ ਕਿਹੜੇ ਉਮੀਦਵਾਰ ਨੂੰ ਜਿਤਾ ਕੇ ਭੇਜਿਆ ਜਾਵੇ। ਪਰ ਫਿਲਹਾਲ ਜਿਹੜਾ ਹੈ ਸਾਰੇ ਹੀ ਉਮੀਦਵਾਰਾਂ ਦਾ ਜਿਹੜਾ ਜ਼ੋਰ ਲੱਗਿਆ ਪਿਆ ਆਪਣੇ ਚੁਣਾਵ ਪ੍ਰਚਾਰ ਦੇ ਵਿੱਚ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ ਅਸਲੀਅਤ ਟੀਵੀ ਨਾਲ।